ਸਾਂਭੀ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ, ਐਵੇਂ ਨੀ ਜਮਾ ਲਾਉਂਦੇ, ਨਹੀਂ ਆਉਂਦੇ ਗਲੀ।
ਆ ਬਾਈ, ਆ ਤਾਂ ਤੇਰੇ ਦਾ ਹੋ ਗਿਆ ਕੰਮ ਆ ਬਾਈ। ਲੈ ਬਾਈ, ਆ ਬਾਈ ਦੀ ਲੱਗ ਗਈ ਆ ਸ਼ਰਤ ਬਾਈ।
ਸ਼ਰਤ ਬਾਈ।
ਇਹ ਆ ਬਾਈ ਨਾਲ ਸ਼ਰਤ ਲੱਗੀ ਆ, 10-10,000 ਰੁਪਏ ਦੀ ਸ਼ਰਤ ਆ।
10,000
ਆ ਬਾਈ ਕਹਿੰਦਾ ਬਾਈ ਜੇ ਬੰਦਾ ਆ ਬੰਦਾ ਦੋ ਪੈਗ ਲਾ ਕੇ, ਠੀਕ ਹੈ, ਇਹਦੇ ਕੋਲੇ ਬਾਈ ਕੋਲੇ ਬੋਤਲ ਆ ਦਾਰੂ ਦੀ, ਵੀ ਜੇ ਦੋ ਪੈਗ ਲਾ ਕੇ ਵੀ ਬਾਈ ਮੈਂ ਆਪਦੇ ਘਰੇ ਜਾ ਵੜਿਆ ਇਹ ਬੰਦਾ ਮੋਟਰਸਾਈਕਲ ਲੈ ਕੇ, ਠੀਕ ਹੈ ਬਾਈ, ਕਹਿੰਦਾ ਮੈਂ 10,000 ਰੁਪਇਆ ਇਨਾਮ ਦਊਂਗਾ।
ਲਾ ਕੇ ਘਰੇ ਜਾ ਵੜੇ
ਬਾਈ ਪੱਕੀ ਗੱਲ ਹੈ?
10,000 ਰੁਪਏ ਨਾ। ਪੱਕੀ ਗੱਲ ਆ ਬਾਈ, ਜਮਾਂ ਪੱਕੀ ਗੱਲ ਆ।
ਪੱਕੀ ਗੱਲ ਹੈ? ਮੰਗਾ ਲਾ ਦਾ ਸਮਾਨ ਕਿੱਥੇ ਮੰਗਾ ਲਾ?
ਆ ਜਾ ਬਾਈ, ਆ ਜਾ ਬਾਈ, ਲਿਆ ਕੱਟ ਕੇ ਲਿਆ।
ਆ ਜਾ ਬਾਈ, ਆ ਜਾਓ ਬਾਈ। ਲੈ ਬਾਈ, ਆ ਬੰਦੇ ਸਾਰੇ ਗਵਾਹ ਬਾਈ, ਠੀਕ ਹੈ ਬਾਈ, ਆ ਜਾਓ ਬਾਈ, ਠੀਕ ਹੈ, ਆ ਜਾਓ।
ਆਪਾਂ ਪ੍ਰਮੁੱਖ ਆ ਜਾ ਸਾਰੇ ਸਾਰੇ ਅੱਜ ਦੇਖਾਂਗੇ ਭੇਕਾ, ਅੱਜ ਦੇਖਾਂਗੇ ਭੇਕਾ।
ਲੈ ਬਾਈ, ਲੈ ਬਾਈ, ਮੈਂ ਮੁੱਕਰਨ ਨਹੀਂ ਦੇਣਾ ਬਾਈ ਅਸੀਂ ਤੁਹਾਨੂੰ।
ਹਾਂ, ਜਾਣ ਨਹੀਂ ਦੇਣਾ ਘਰੇ, ਇੱਥੇ ਚੜਾ ਲਾਂਗੇ ਆਪਾਂ।
ਪੱਕੀ ਗੱਲ ਹੈ? ਬਸ ਠੀਕ ਹੈ।
ਚੱਲ ਚੱਲ
ਸੀਰਾ ਬਾਈ, 10,000 ਰੁਪਏ ਦੀ ਗੱਲ ਹੈ, ਤੂੰ ਇਹ ਪੱਕੀ ਗੱਲ ਹੈ, ਤੂੰ ਦੇਂਗਾ 10,000 ਰੁਪਇਆ ਕਿ ਕੀ ਦੇਂਗਾ?
ਬਾਈ ਪੱਕੀ ਗੱਲ ਆ,
ਹੈ
ਆ ਜਾ, ਆ ਜਾ ਬਾਹਰ।
ਪੱਕੀ ਗੱਲ ਆ।
ਪੱਕੀ ਗੱਲ ਹੈ ਨਾ?
ਹਾਂ
ਮੁੱਕਰਨ ਨਹੀਂ ਦੇਣਾ ਬਾਈ, ਦੇਖ ਲੈ। ਤੇ ਬਾਈ ਤੂੰ ਵੀ ਗਰੀਬ ਬੰਦਾ ਹੈਗਾ ਬਾਈ, ਕਦੇ ਇਹ ਨਾ ਹੋਵੇ ਕਹਿੰਦਾ ਧੱਕਾ ਕਰੇ ਤੂੰ।
ਹਾਂ ਬਾਈ, ਜਮਾ ਨਹੀਂ ਨਹੀਂ ਬਾਈ, ਜਮਾ ਜਮਾ ਬਾਈ, ਪੱਕੀ ਗੱਲ, ਪੱਕੀ।
ਪੱਕੀ ਗੱਲ ਹੈ? ਬਸ ਠੀਕ ਹੈ ਬਾਈ। ਕਿੰਨੇ ਨਾ ਪੈਗ, ਕਿੰਨੇ ਪੈਗ ਦੀ ਗੱਲ ਕਰੀਏ ਬਾਈ?
ਦੋ ਪੈਗ ਦੀ ਬਾਈ, ਦੋ ਪੈਗ ਦੀ।
ਦੋ ਪੈਗ ਦੀ ਗੱਲ।
ਦੋ ਪੈਗ ਦੀ?
ਹਾਂ ਬਾਈ,
ਲੈ ਬਾਈ, ਠੀਕ ਹੈ ਬਾਈ, ਆ ਬਾਈ ਆਪਣਾ, ਠੀਕ ਹੈ, ਆ ਜਾ ਬਾਈ, ਇੱਥੇ ਬਾਹਰ ਰੱਖ ਲੈ, ਰੱਖ ਲੈ ਇੱਥੇ।
ਹਾਂ
ਲੈ ਆਪਦੇ ਹੱਥ ਨਾਲ ਪੈਗ ਪਾਈ ਬਾਈ, ਬੇਈਮਾਨੀ ਨਾਲ ਨਹੀਂ ਕੋਈ ਧੱਕਣ ਬਾਈ, ਤੂੰ ਨਹੀਂ ਪਾਉਣਾ ਪੈਗ, ਇਹ ਬਾਈ ਆਪਦੇ ਹਿਸਾਬ ਨਾਲ ਪਾਊਗਾ, ਠੀਕ ਹੈ।
ਠੀਕ ਆ ਬਾਈ। ਆ ਲੈ ਬਾਈ, ਆਪਾਂ ਦੋ ਹੀ ਲਾਉਣੇ ਆ।
ਚੱਲ ਬਾਈ, ਨਾ ਨਾ ਪਾ ਬਾਈ ਪਾ, ਠੀਕ
ਪਾ ਪਾ
ਨਹੀਂ, ਆਪਾਂ ਆ ਵੀ ਰੱਖੇ, ਆ ਵੀ ਰੱਖਿਆ, ਆ ਵੀ ਰੱਖਿਆ ਆਪਾਂ ਨੇ।
ਹੈ, ਆਪਦੇ ਹਿਸਾਬ ਨਾਲ ਪਾ ਬਾਈ ਹੁਣ, ਠੀਕ ਹੈ। ਕਿਹੜੇ ਚ ਦਾਰੂ ਬਾਈ?
ਆ ਇਹਦੇ ਚ ਹਾਂ
ਐ ਚ ਦਾਰੂ ਹੈ, ਠੀਕ ਹੈ। ਲੈ ਬਾਈ, ਆਪਦੇ ਹਿਸਾਬ ਨਾਲ ਪੈਗ ਲਾਉਣਾ ਬਾਈ, ਠੀਕ ਹੈ ਬਾਈ।
ਹਾਂ, ਦੋ ਪੈਗ
ਆਹ ਬਾਈ ਸਾਰੇ ਗਵਾਹ ਹੈ।
ਆਪਾਂ ਆ ਵੀ ਚੀਜ਼ ਲਿਆਏ ਆ ਸਾਹਮਣੇ ਵਾਸਤੇ।
ਆਪਦੇ ਹਿਸਾਬ ਨਾਲ ਪਾਣੀ ਬਾਈ, ਕਿਤੇ ਮੁੜ ਕੇ ਇਹ ਨਾ ਹੋਵੇ ਕਿਤੇ ਤੈਨੂੰ ਕੋਈ ਦਿੱਕਤ ਆ ਜੇ ਕਿਤੇ, ਠੀਕ ਹੈ ਨਾ?
ਹਾਂ ਬਾਈ,
ਧੱਕਾ ਵੀ ਨਹੀਂ ਕਰਨਾ ਆਪਾਂ।
ਹੁਣ ਤਾਂ ਨਾਰਮਲ ਲਾਈਏ ਨਾ ਆਪਦਾ।
ਲੈ ਬਾਈ, ਦਿਖਾ ਦੇ ਮਾੜਾ ਕਿੰਨਾ ਕੁ ਪਾਇਆ।
ਆ ਹੈਗਾ
ਦੇਖਾਂ, ਬਸ ਠੀਕ ਹੈ।
ਠੀਕ ਆ।
ਲੈ ਬਾਈ,
ਐ ਬਣ ਗਿਆ, ਬਣ ਗਿਆ ਬਹੁਤਾ।
ਨਹੀਂ ਨਹੀਂ ਚੌੜ ਨਹੀਂ ਬਾਈ, ਆਪਾਂ ਚੌੜ ਨਹੀਂ ਕਰਨੀ ਬਾਈ ਨੂੰ। ਪਾਣੀ ਘੱਟ ਨਹੀਂ ਪਾਲਿਆ ਤੂੰ?
ਆਪਦੇ ਹਿਸਾਬ ਨਾਲ। ਕੋਈ ਨਹੀਂ ਬਾਈ, ਬਹੁਤ
ਬਹੁਤ ਹੈ।
ਵਾਧੂ ਹੈ, ਬਸ ਠੀਕ ਹੈ, ਚੱਲ ਪੱਕਾ।
ਬੰਦਾ ਪਿਆਕੜਾ ਵੀ ਪੂਰਾ, ਪਿਆਕੜ ਪੂਰਾ ਬੰਦਾ।
ਮੈਂ ਕਿਹਾ ਬਸ ਠੀਕ ਹੈ ਬਾਈ, ਕੋਈ ਗੱਲ ਨਹੀਂ।
ਸੱਚੀ ਵੀਡੀਓ
ਚੱਲ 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 ਬਾਈ, ਚੌੜ ਨਾ ਚੌੜ ਰਹਿ ਗਈ, ਹੁਣ ਆਪਾਂ ਗੱਲ ਸ਼ਰਤ ਦੀ ਆ, ਠੀਕ ਹੈ ਨਾ?
ਚੱਲ ਨਹੀਂ,
ਇਹਦਾ ਯਾਰ ਆਰਾਮ ਨਾਲ ਹੀ ਪੀ ਜਾਂਦਾ ਯਾਰ।
ਐਂ ਆ ਸਾਰੇ ਪੱਕਾ ਵਾਲਾ ਵੀਰੇ।
ਹੈਂ
ਇਹ ਪੀਣ ਵਾਲਾ ਬੰਦਾ ਪੱਕਾ ਪਿਆਕੜਾ ਨਾ ਬਾਈ।
ਲੈ ਬਾਈ, ਇੱਕ ਤਾਂ ਬਾਈ ਖਿੱਚ ਗਿਆ, ਠੀਕ ਹੈ ਬਾਈ, ਤੇ ਬਾਕੀ ਆਪਾਂ ਦੇਣੇ ਆ, ਖੜ ਜਾ ਕੋਈ ਨਹੀਂ।
ਇੱਕ ਪੈਗ ਦਾ
ਦੋ ਦੋ ਲਾਉਣੇ ਆ, ਦੋ ਰੋਕਣ ਦਾ ਟਾਈਮ ਹੈ ਕਿ ਬਸ ਲਾਉਣਾ ਹੀ ਆ?
ਦੋ ਦੋ ਲਾਉਣੇ ਆ।
ਆ ਵਿੱਚ ਪਿਆ ਬਾਈ ਤੇਰਾ ਪਹਿਲਾਂ।
ਨਹੀਂ ਪਿਆ ਵਿੱਚ ਪਿਆ ਪਿਆ ਆ ਕੰਮ ਗਲਤ ਆ ਧੋਖਾ ਨਹੀਂ।
ਨਾ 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 ਬਾਈ, ਵਿੱਚ ਪਿਆ। ਹਾਂ, ਆਏ ਨਹੀਂ ਬਾਈ, ਇਹ ਤੱਕ ਧੋਖਾ ਨਹੀਂ ਕਰਨਾ। ਹਾਂ
ਲਾਲਾ ਲਾਲਾ ਦੂਜਾ
ਆ ਦੂਜਾ
ਹਾਂ
ਵੀ ਲਾਲਾ ਨਾਲ, ਦੂਜਾ ਵੀ
ਬਣਾ ਲਾ, ਬਣਾ ਲਾ, ਸਾਰੇ ਬਣਾ
ਠੀਕ ਹੈ, ਉਹ ਤੇਰੀ ਮਰਜ਼ੀ ਆ ਬਾਈ।
ਲਾਲਾ ਬਈ ਆਪਦਾ।
ਬਾਈ ਉਹ
ਆ ਹੁਣ ਵੱਧ ਪਾਇਆ, ਠੀਕ ਹੈ।
ਠੀਕ ਆ।
ਇੰਨਾ ਇਕੱਠਾ ਹੀ ਚੱਲ, ਇਹ ਤਾਂ ਮੈਨੂੰ ਲੱਗਦਾ ਭਰਾਵਾ ਤੂੰ ਦੋ ਦੀ ਗੱਲ ਕਰਦਾ ਕਹਿੰਦਾ ਸਾਰੀ ਪੀਜੂ।
ਲਾ। ਆ ਵੀ ਪਾ ਲਾ ਫਿਰ, ਦੇਖੀ ਜਾਊਗੀ।
ਨਹੀਂ ਨਹੀਂ ਬਾਈ,
ਖੜ ਜਾ ਖੜ ਜਾ, ਕੋਈ ਨਹੀਂ। ਲੈ ਬਾਈ,
ਸਾਡੇ ਵਾਲਾ
ਲੈ ਬਾਈ, ਇਹਦਾ ਬਾਈ ਦਾ ਖਿੱਚ ਗਿਆ ਸੱਚੀ, ਠੀਕ ਹੈ।
ਲਓ ਜੀ ਬਾਈ, 2 ਮਿੰਟ ਤੇ 2 ਮਿੰਟ ਦਿੱਤੇ ਬਾਈ।
ਲਾ ਬਾਈ, ਹੁਣ ਪੂਰੇ ਹੋ ਗਏ। ਵੱਧ ਲਾਉਣਾ ਕਿ ਹੁਣ ਬਹੁਤ ਹੈ?
ਨਾ ਨਾ, ਬਸ।
ਹੈ ਪੂਰਾ? ਬਸ ਠੀਕ ਹੈ। ਲੈ ਬਾਈ, ਹੁਣ ਮੋਟਰਸਾਈਕਲ ਤੇ ਜਾ ਵੜੇਗਾ ਘਰੇ ਆਪਦੇ, ਠੀਕ ਹੈ, ਡਿੱਗ ਡੁੱਗਣਾ ਪਈ।
ਜਾ ਵੜਿਆ ਘਰੇ ਤਾਂ ਜਾ ਵੜੇਗਾ, ਜਾ ਵੜੇਗਾ
ਨਹੀਂ ਨਹੀਂ ਦੇਖਦਾ।
ਚੱਲ ਫਿਰ, ਮੋਟਰਸਾਈਕਲ ਤੇਰਾ ਕਿੱਥੇ ਹੈਗਾ? ਹੈ ਨਹੀਂ, ਮਤਲਬ ਮੋਟਰਸਾਈਕਲ ਹੀ ਭੁੱਲ ਗਏ ਹੈ। ਲੈ ਵੀ ਚੱਕ, ਕਿਹੜਾ ਤੇਰਾ ਦਾ ਮੋਟਰਸਾਈਕਲ ਕਿੱਥੇ ਆ ਤੇਰਾ?
ਲੈ ਮੋਟਰ ਲੈ ਮੋਟਰ ਲੈ।
ਲੈ ਭਾਲ ਫਿਰ।
ਲੈ ਬਈ।
ਪਲੈਟੀਨਾ
ਮੋਟਰਸਾਈਕਲ ਹੀ ਨਹੀਂ ਪਤਾ ਮੈਨੂੰ ਲੱਗਦਾ ਹੈਗਾ ਇਹਦਾ, ਲੱਗ ਗਿਆ ਪੈਰ ਜੇ ਮਾਰਨ ਬਾਈ। ਹੈ ਆ ਇਹੀ ਆ ਹੈ।
ਆ ਜਾਊਗਾ।
ਹੋਰ ਫੈਨ ਲਾ ਕੋਈ।
ਇਹ ਮੈਨੂੰ
ਉਹ ਲੱਗਦਾ।
ਉਹ ਗੱਡੀ।
ਗੱਡੀ ਦਾ ਨਾ ਬਈ, ਗੱਡੀ ਦਾ ਅਗਲੇ ਦੀ ਟੁੱਟ ਜੂਗੀ।
ਯਾਰ, ਮੋਟਰਸਾਈਕਲ ਕਿੱਧਰ ਗਿਆ ਮੇਰਾ ਯਾਰ?
ਮੈਂ ਬਾਈ ਇਹਦਾ ਗਿਆ ਹੁਣ, ਇਹਨੂੰ ਪਤਾ, ਕਿਸੇ ਨੂੰ ਪਤਾ ਬਈ ਇਹਦੇ ਮੋਟਰਸਾਈਕਲ ਦਾ ਕਿਹੜਾ ਹੈ?
ਮੈਂ ਦੱਸੀ ਨਾ, ਮੈਂ ਮੁੱਕਰ ਨਹੀਂ ਦੇਣਾ ਬਾਈ ਤੈਨੂੰ।
ਨਹੀਂ ਨਹੀਂ, ਇੱਧਰ
ਤੇ ਸ਼ਰਤ ਹੋਈ ਹੋਈ ਪੂਰੀ ਆਪਣੀ।
ਚੱਲ ਚੱਲ।
ਚੱਲ ਉਧਰ ਮੁੜ ਜਾ।
ਮੈਨੂੰ ਲੱਗਦਾ ਇਹਦਾ ਮੋਟਰਸਾਈਕਲ ਹੀ ਨਹੀਂ ਇਹਨਾਂ 'ਚ ਕੋਈ ਬਈ। ਲੈ ਬਈ, ਇਹਦਾ ਬੰਦਾ ਤਾਂ ਮੈਨੂੰ ਲੱਗਦਾ ਮੋਟਰਸਾਈਕਲ ਹੀ ਭੁੱਲ ਗਿਆ।
ਨਹੀਂ ਯਾਰ, ਹੈਗਾ ਯਾਰ ਮੋਟਰਸਾਈਕਲ ਕਿੱਥੇ ਆ ਮੇਰਾ? ਲੁਕੋਤਾ ਯਾਰ ਇਹਨਾਂ ਨੇ। ਉਹ ਮਾਰੀ ਓਏ।
ਇਹਦਾ ਮੈਨੂੰ ਲੱਗਦਾ ਤੇਰਾ ਬਾਈ ਇਹਦਾ ਹੋ ਗਿਆ ਸਿਰੇ। ਆ ਬਾਈ, ਆ ਤਾਂ ਇਹਦਾ ਤਾਂ ਹੋ ਗਿਆ ਕੰਮ। ਆ ਬਾਈ, ਆ ਤਾਂ ਬਹਿ ਗਿਆ। ਹਾਂ ਬਾਈ, ਆਇਆ ਕਰ ਹੁਣ ਬਾਈ, ਦੱਸ ਕਰਾਂ, ਗੱਲ ਕਰੋ ਕਰਾਂ ਇੱਧਰ ਆ ਕੇ। ਲੈ ਬਾਈ, ਇਹਦਾ
ਫਾਇਦਾ ਹੀ ਹੋਇਆ ਯਾਰ।
ਇਹ ਐ ਬਾਈ, ਐ ਨਹੀਂ ਬਾਈ, ਕਿਸੇ ਦਾ ਨਹੀਂ। ਆ ਮੋਟਰਸਾਈਕਲ ਦਾ ਕਿਹਦਾ ਬਾਈ? ਆ ਇਹਦਾ ਹੀ ਹੈਗਾ।
ਇਹਦਾ ਬਾਈ ਮੋਟਰਸਾਈਕਲ ਇਹਦਾ।
ਕਿਹਦਾ ਬਾਈ ਇਹ? ਤੇਰਾ ਹੈਗਾ ਮੋਟਰਸਾਈਕਲ? ਨਾ ਨਾ ਬਾਈ, ਐ ਨਹੀਂ ਬਾਈ।
ਲੈ ਕੇ ਆਇਆਗਾ।
ਐ ਨਹੀਂ ਬਾਈ, ਤੂੰ ਤਾਂ ਹੁਣੇ ਹੀ ਡਿੱਗਦਾ ਫਿਰਦਾ, ਐ ਨਹੀਂ ਬਾਈ ਗੱਲ।
ਉਹ ਘਰੇ ਨਹੀਂ ਜਾਣ ਦੇਣਾ, ਘਰੇ ਗਾਲਾਂ ਪਵਾ ਦੂਗਾ।
ਨਾ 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 ਬਾਈ।
ਆ ਨਿੰਬੂ ਖਵਾ ਦੇ, ਆ ਖਵਾ ਦੇ।
ਪੰਜ ਨਿੰਬੂ ਨਾਲ ਹੀ ਲਈ ਫਿਰਦੇ ਹੋ।
ਆ ਨਿੰਬੂ ਨਾਲ ਤਾਂ ਹੀ ਲੈ ਕੇ ਆਇਆ ਬਾਈ ਵਿਚਾਰੇ ਨਾਲ ਖਾਲਾ।
ਬਾਈ, ਗੱਲ 10,000 ਦੀ ਆ ਨਿੰਬੂ, ਮੇਰੀ ਗੱਲ ਸੁਣ ਲੈ, ਮੁੜ ਕੇ ਕਦੇ ਉਹੀ ਗੱਲ ਨਾ ਹੋ ਜੇ। ਕਿਵੇਂ ਤੈਨੂੰ ਲੱਗਦਾ ਜਾਵੜੀਆਂ ਕਿ ਨਹੀਂ?
ਆ ਜਾ ਵੜੂ।
ਬਾਈ, ਐਂ ਕਹਿਣ ਦੀ ਗੱਲ ਨਹੀਂ। ਲੈ ਬਾਈ ਬੱਬੂ ਬਾਈ, 10,000 ਰੁਪਿਆ ਦੇ ਬਾਈ ਤੈਨੂੰ ਦੇਣਾ ਪੈਣਾ ਹੈ, ਬੰਦਾ ਹਜੇ ਸੈੱਟ ਖੜਾ।
ਨਹੀਂ, ਮੈਨੂੰ ਲੱਗਦਾ ਨਹੀਂ ਬਾਈ ਸੱਚ।
ਹੈ। ਚੱਲ ਆਪਾਂ ਬਾਈ, ਆਪਾਂ ਜਿਹੜਾ ਬਾਈ ਦੀ ਜਿਹੜਾ ਵੀ ਜਿੱਤੂਗਾ ਬਾਈ, ਜੇ ਉਹ ਜਾ ਵੜਿਆ ਸਾਡੇ ਨਾਲ, ਇਹ ਤੋਂ ਬਾਅਦ ਬਾਈ ਅਸੀਂ ਉਹਦੀ ਕਰ ਦਾਂਗੇ, ਤੁਹਾਨੂੰ ਵੀਡੀਓ ਦੁਬਾਰੇ ਬਣਾ ਕੇ ਪਾ ਦਾਂਗੇ। ਠੀਕ ਹੈ ਬਾਈ? ਠੀਕ ਹੈ ਨਾ ਬਾਈ?
ਪਾਰਟ 2।
ਠੀਕ।
ਲੈ ਬਈ, ਇਹਦਾ ਬਾਈ ਤਾਂ ਫਿਰਦਾ ਕਿਰਾ ਟੁੰਨ ਜਾ ਹੋਇਆ। ਉਹ ਭਰਾ, ਤੂੰ ਕਿਹਾ ਹੋਰ ਦਾ ਨਾ ਲੈ ਜੀ ਮੋਟਰਸਾਈਕਲ। ਲੈ ਬਾਈ, ਕਹਿੰਦਾ ਬਾਈ, ਕਹਿੰਦਾ ਮੇਰਾ ਹੀ ਹੈ ਮੋਟਰਸਾਈਕਲ ਤਾਂ ਕਹਿੰਦਾ ਇਹ। ਇਹ ਮੈਨੂੰ ਤੂੰ ਰਹਿਣ ਦੇ ਬਾਈ, ਰਹਿਣ ਦੇ ਓਏ ਬਾਈ, ਰਹਿਣ ਦੇ, ਡਿੱਗ ਪਏਗਾ ਤੂੰ, ਮੰਨ ਜਾ, ਉਹ ਮੰਨ ਜਾ ਤੂੰ ਬਾਈ, ਰਹਿਣ ਦੇ ਬਾਈ, ਰਹਿਣ ਦੇ, ਰਹਿਣ ਦੇ।